ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਤੇ ਬਲੇਰ ਸਾਹਿਬ, ਜਿਸ ਤਰ੍ਹਾਂ ਵਿਸ਼ਵਕਰਮਾ ਜਿਹੜੀ ਯੋਜਨਾ ਅ, ਚੱਲ ਰਹੀ ਹੈ, ਉਸ ਸੰਬੰਧ ਵਿੱਚ ਤੁਹਾਡਾ ਜਿਹੜਾ ਆਪਣੇ ਜ਼ਿਲ੍ਹੇ ਪ੍ਰਤੀ ਕੀ ਕਹਿਣਾ?
ਮੇਰਾ ਇਹੀ ਕਹਿਣਾ ਜੀ, ਉਹ ਜਿਹੜੀ ਸਕੀਮ ਆ, ਉਹ ਗਰੀਬਾਂ ਵਾਸਤੇ ਪ੍ਰਧਾਨ ਮੰਤਰੀ ਸਾਹਿਬ ਨੇ, ਸ੍ਰੀ ਮੋਦੀ ਜੀ ਨੇ, ਬਹੁਤ ਹੀ ਲਾਹੇਵੰਦ ਸਕੀਮ ਆ ਔਰ ਗਰੀਬਾਂ ਨੂੰ ਵਿੱਚ ਉਹ ਬਹੁਤ ਬੈਨੀਫਿਟ ਮਿਲਣਗੇ। ਅਸੀਂ ਉਹ ਪਿੰਡਾਂ ਪਿੰਡਾਂ ਤੱਕ ਜਾ ਕੇ ਪ੍ਰਚਾਰ ਵੀ ਕਰਾਂਗੇ ਔਰ ਜਿਹਨੂੰ ਉਹ ਬਣਦੀ ਉਹ ਸਕੀਮ ਹੀ ਦਵਾਵਾਂਗੇ ਔਰ ਉਸ ਬਾਰੇ ਅਸੀਂ ਕੈਂਪ ਵੀ ਲਾਵਾਂਗੇ।
ਸਰ, ਇਸ ਸਕੀਮ ਦਾ ਕੀ ਲਾਭ ਹੋਣਗੇ ਆਮ ਲਾਭਪਾਤਰੀਆਂ ਨੂੰ?
ਇਹ ਜਿਹੜੇ ਆਮ ਲਾਭਪਾਤਰੀ ਹਨ, ਜਿਸ ਤਰ੍ਹਾਂ ਕੋਈ ਦਰਜੀ ਆ ਜੀ, ਕੋਈ ਮਿਸਤਰੀ ਸਿੰਘ ਆ, ਕੋਈ ਲੁਹਾਰ ਸਿੰਘ ਆ, ਕੋਈ ਜਿਹੜਾ ਨਿੱਕਾ ਜਿਹੜੇ ਨਿੱਕੇ ਜਿਹੇ ਸੁਨਿਆਰਾ ਸਿੰਘ ਹੁੰਦੇ ਆ, ਉਹਨਾਂ ਵਾਸਤੇ ਆ। ਇਹ ਉਹਨਾਂ ਸਾਰਿਆਂ ਵਾਸਤੇ ਹੀ ਇਹ ਸਕੀਮ ਆ ਔਰ ਉਹਨਾਂ ਸਾਰਿਆਂ, ਜਿਸ ਤਰ੍ਹਾਂ ਮਿਸਤਰੀ ਆ, ਉਹਨਾਂ ਨੂੰ ਕੋਈ ਕਿੱਟ ਮਿਲੇਗੀ, ਇਹ ਸਾਰਾ ਕੁਝ ਹੋਏਗਾ ਜੀ। ਇਹ ਸਾਰੀਆਂ ਉਹਨਾਂ ਵਾਸਤੇ ਸਹੂਲਤਾਂ ਨੇ। ਜਿਸ ਤਰ੍ਹਾਂ ਕਈ ਭੈਣਾਂ ਜਿਹੜੀਆਂ ਦਰਜੀ ਦਾ ਕੰਮ ਕਰਦੀਆਂ ਨੇ, ਉਹਨਾਂ ਵਾਸਤੇ ਜਿਸ ਤਰ੍ਹਾਂ ਸਿਲਾਈ ਮਸ਼ੀਨਾਂ ਵਿੱਚ ਬਹੁਤ ਸਹੂਲਤਾਂ ਨੇ ਜੀ। ਮੈਂ ਤੁਹਾਨੂੰ ਕਿ ਮੈਂ ਸਾਰੇ ਉਹ ਦੇ ਦੂੰਗਾ, ਮੇਰੇ ਕੋਲ ਹੈਗੀ ਜੀ ਲਿਸਟ, ਮੇਰੇ ਹਿਸਾਬ ਨਾਲ ਪੰਦਰਾਂ ਕੁ ਹੈਗੀਆਂ ਨੇ ਜੀ ਸਕੀਮਾਂ। ਉਹ ਸਾਰੀਆਂ ਹੀ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ ਔਰ ਲੋਕਾਂ ਨੂੰ ਦਵਾਵਾਂਗੇ ਵੀ, ਇਹ ਵੀ ਵਾਅਦਾ ਕਰਦੇ ਹਾਂ, ਕਿਉਂਕਿ ਮੋਦੀ ਜੀ ਦੀਆਂ ਸਕੀਮਾਂ ਜਿਹੜੀਆਂ ਹੈ, ਇਹ ਸਾਡਾ ਧਰਮ ਹੀ ਹੈ ਕਿ ਅਸੀਂ ਉਹਨਾਂ ਸਕੀਮਾਂ ਨੂੰ ਲੋਕਾਂ ਤੱਕ, ਗਰੀਬਾਂ ਤੱਕ ਪਹੁੰਚਾਈਏ ਔਰ ਗਰੀਬਾਂ ਦੀ ਮਦਦ ਕਰੀਏ।
ਇਹ ਸਕੀਮ ਜਿਹੜੀਆਂ ਵਾ, ਇਹ ਮਤਲਬ ਕਿ ਲੋਕ ਕਿਸ ਤਰ੍ਹਾਂ ਲਾਭ ਲੈ ਸਕਦੇ ਆ? ਕਿਸ ਇਹ ਮਤਲਬ ਕਿ ਕੀ ਆਪਾਂ ਨੂੰ ਉਹਦੇ ਲਈ ਕੀ ਫਾਰਮ ਭਰਨਾ ਪੜੇਗਾ ਜਾਂ ਕਿਸ ਤਰ੍ਹਾਂ?
ਇਹ ਸਾਨੂੰ ਵੇਖੋ ਜੀ, ਅਸੀਂ ਕੈਂਪ ਲਾਵਾਂਗੇ ਅਸੀਂ ਲੋਕਾਂ ਨੂੰ ਦੱਸਾਂਗੇ, ਅਸੀਂ ਆਪਦੇ ਬੰਦੇ ਵੀ ਬਿਠਾਵਾਂਗੇ ਚਾਰ, ਦੋ ਦੋ, ਚਾਰ ਚਾਰ, ਜਿਹੜੇ ਲੋਕਾਂ ਨੂੰ ਗਾਈਡ ਕਰਨਗੇ ਔਰ ਉਹਨਾਂ ਦੇ ਫਾਰਮ ਭਰ ਕੇ ਦੇਣਗੇ।
ਜੀ। ਠੀਕ ਹੈ, ਧੰਨਵਾਦ ਜੀ।
Thank you.